ਜਲੰਧਰ ਦੇ ਸ਼ਾਸਤਰੀ ਮਾਰਕੀਟ ਦੇ ਨੇੜੇ ਪੈਂਦੇ ਇੱਕ ਸ਼ਰਾਬ ਦੇ ਠੇਕੇ ਤੇ ਮਾਹੌਲ ਉਸ ਵੇਲੇ ਗਰਮ ਹੋ ਗਿਆ, ਜਦੋਂ ਖਰੀਦਦਾਰ ਨੇ ਆਰੋਪ ਲਗਾਏ ਨੇ ਕਿ ਸ਼ਰਾਬ ਦੀ ਬੋਤਲ ਤੋਂ ਮੱਛਰ ਨਜ਼ਰ ਆ ਰਹੇ ਸਨ। ਇਸ ਤੋਂ ਬਾਅਦ ਜੰਮ ਕੇ ਉੱਥੇ ਬਹਿਸਬਾਜ਼ੀ ਹੋਈ ਹੈ। ਦੂਜੇ ਪੱਖ ਤੇ ਸ਼ਰਾਬ ਦੇ ਠੇਕੇਦਾਰ ਦਾ ਕਹਿਣਾ ਕਿ ਹਰ ਬੋਤਲ ਨੂੰ ਖੋਲ੍ਹ ਕੇ ਚੈੱਕ ਨਹੀਂ ਕਰਦੇ, ਇਸ ਨੂੰ ਬਦਲ ਕੇ ਦੇਣ ਦੀ ਗੱਲ ਵੀ ਕਹੀ ਗਈ ਸੀ, ਪਰ ਇਸ ਦੇ ਵੱਲੋਂ ਨਹੀਂ ਮੰਨਿਆ ਗਿਆ। ਇਸੇ ਨੂੰ ਲੈ ਕੇ ਖਰੀਦਦਾਰ ਨੇ ਕਿਹਾ, 31 ਮਾਰਚ ਤੋਂ ਬਾਅਦ ਵੈਸੇ ਹੀ ਸ਼ਰਾਬ ਦੇ ਰੇਟ ਘੱਟ ਸੀ, ਪਰ ਇਹਨਾਂ ਨੇ ਪੁਰਾਣੇ ਰੇਟ ਤੇ ਦਿੱਤੀ ਹੈ। ਤੇ ਉਹਨਾਂ ਕਿਹਾ ਕਿ ਬੋਤਲ ਜਦੋਂ ਉਸਨੇ ਜੇਬ ਦੇ ਵਿੱਚ ਪਾਈ ਤਾਂ ਦੇਖਿਆ ਬੋਤਲ ਦੇ ਅੰਦਰ ਕੀੜੇ ਨਜ਼ਰ ਆਏ ਨੇ। ਤਾਂ ਇਸ ਮੌਕੇ ਦੇ ਉੱਤੇ ਜੰਮ ਕੇ ਬਹਿਸਬਾਜ਼ੀ ਵੀ ਦੇਖਣ ਨੂੰ ਮਿਲੀ ਹੈ। ਬਿਊਰੋ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana Live.
ਤੇ ਮੈਂ ਇਹਨਾਂ ਨੂੰ ਕਿਹਾ, ਮੈਨੂੰ ਜਦ ਕਿ ਦਿੱਤਾ ਵੀ ਇਹਨਾਂ ਨੇ ਮਹਿੰਗਾ, 110 ਰੁਪਏ ਦਾ ਦਿੱਤਾ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆ ਲਓ 110 ਰੁਪਏ। ਤੇ ਇਹ ਅੱਗੇ ਭਾਜੀ 110 ਦਾ ਹੀ ਸੀਗਾ।
ਅੱਗੇ ਕਿੰਨੇ ਦਿੰਦੇ ਆ?
ਅੱਜ ਕੱਲ੍ਹ ਜਦੋਂ ਦੀ 31 ਮਾਰਚ ਹੋਈ ਹੈ, ਰੇਟ ਘਟੇ ਪਏ ਆ, ਠੀਕ ਹੈ। ਬਟ ਇਹਨਾਂ ਨੇ 100 ਰੁਪਏ ਦਾ ਮਿਲਦਾ ਵਾ, ਇਹਨਾਂ ਨੇ 110 ਦਿੱਤਾ। ਮੈਂ ਕੋਈ ਇਹਨਾਂ ਦਾ ਕੋਈ ਕਮਿਟਮੈਂਟ ਹੀ ਨਹੀਂ ਕੀਤੀ। ਮੈਂ ਕਿਹਾ ਚਲੋ 110 ਰੁਪਏ ਲੈ ਲਓ, ਕੋਈ ਗੱਲ ਨਹੀਂ, ਆਪਾਂ ਤਾਂ ਕੋਈ ਨਹੀਂ। 110 ਲਿੱਤਾ ਤੇ ਮੈਂ ਜਦੋਂ ਇਹਨਾਂ ਕੋਲ ਆਹ ਲਿੱਤਾ ਕੁਆਟਰ ਭਾਜੀ, ਮੈਂ ਕਿਹਾ ਕਿ ਜੇਬੇ 'ਚ ਪਾ ਕੇ ਜਦੋਂ ਮੈਨੂੰ ਦੇਖਿਆ, ਮੈਂ ਕਿਹਾ ਵਿੱਚ ਇਹਦੇ ਵਿੱਚ ਨਾ ਆਹ ਦੇਖੋ ਡੱਟ ਸਾਹਮਣੇ ਰੈਪਰ ਦੇ ਵਿੱਚ ਡੱਟ ਲੱਗਾ ਆ। ਮੈਂ ਕਿਹਾ ਪਤਾ ਨਹੀਂ ਕੁਛ ਹੈਗਾ। ਮੈਂ ਦੇਖਿਆ ਤੇ ਮੈਂ ਕਿਹਾ ਭਾਜੀ ਇਹਦੇ ਵਿੱਚ ਕੁਛ ਹੈਗਾ। ਕਹਿੰਦੇ ਦੇਖੋ ਕੀ ਹੈ। ਮੈਂ ਕਿਹਾ ਵਿੱਚ ਕੀੜਾ ਭਾਜੀ। ਤੇ ਕੀੜਾ ਦੇਖਿਆ ਤੇ ਮੈਂ ਕਿਹਾ ਭਾਜੀ ਤੁਸੀਂ ਇੱਦਾਂ ਕਰੋ ਭਾਜੀ, ਇਹਦੇ 'ਚ ਮੱਛਰ ਹੈ। ਕਹਿੰਦੇ ਭਾਜੀ ਫੇਰ? ਮੈਂ ਕਿਹਾ ਭਾਜੀ ਮੱਛਰ ਹੈਗਾ ਤੇ ਹੁਣ ਮੈਂ ਇਹਦਾ ਕੀ ਕਰਾਂ? ਕਹਿੰਦੇ ਭਾਜੀ ਤੁਸੀਂ ਇਹਨੂੰ ਚੇਂਜ ਕਰ ਲਓ। ਮੈਂ ਕਿਹਾ ਭਾਜੀ ਮੈਂ ਚੇਂਜ ਨਹੀਂ ਕਰਨਾ, ਤੁਸੀਂ ਇੱਦਾਂ ਕਰੋ ਮੈਨੂੰ ਇੱਕ ਹੋਰ ਦੇ ਦਿਓ। ਤੇ ਪਲੱਸ ਮੈਂ ਇੱਕ ਦੋ ਬੰਦਿਆਂ ਨੂੰ ਫੋਨ ਕੀਤੇ।
ਨਹੀਂ, ਤੁਸੀਂ ਭਾਜੀ ਇਸ ਠੇਕੇ ਤੇ ਪਹਿਲੀ ਵਾਰੀ ਸ਼ਰਾਬ ਲੈਣ ਆਏ ਜਾਂ ਅੱਗੇ ਵੀ ਲੈਣ ਆਉਂਦੇ ਇਹਨਾਂ ਕੋਲ ਅੱਗੇ ਵੀ?
ਮੈਂ ਅੱਗੇ ਇੱਕ ਦੋ ਵਾਰੀ ਲਿੱਤੀ ਹੈ।
ਅੱਛਾ, ਅੱਗੇ ਵੀ ਇੱਕ ਦੋ ਵਾਰੀ ਦਿੱਤੀ ਹੈ।
ਹਾਂਜੀ, ਇੱਕ ਦੋ ਵਾਰੀ ਲਿੱਤੀ ਹੈ, ਪਰ ਮੈਨੂੰ ਕੋਈ ਡਾਊਟ ਨਹੀਂ ਹੋਇਆ, ਮੈਂ ਕਦੀ ਚੈੱਕ ਨਹੀਂ ਕੀਤਾ। ਪਰ ਅੱਜ ਮੈਂ ਜਦੋਂ ਚੈੱਕ ਕੀਤਾ ਤੇ ਇਹ ਵਿੱਚ ਡਾਊਟ ਸੀ, ਡਾਊਟ ਸੀ।
31 ਮਾਰਚ ਤੋਂ ਪਹਿਲਾਂ ਪਹਿਲਾਂ ਕੀਤਾ, 31 ਮਾਰਚ ਤੋਂ ਪਹਿਲਾਂ ਕੀਤਾ।
ਹਾਂ
ਔਰ ਦੇਖੋ, ਦੇਖਣ ਵਾਲੀ ਗੱਲ ਇਹ ਹੈ, ਇਹ ਵਿੱਚ ਦੋ ਸੀਲਾਂ ਲੱਗੀਆਂ ਹੋਈਆਂ।
ਹਾਂਜੀ
ਹਾਂਜੀ।
ਇਹ 31 ਮਾਰਚ ਦੀਆਂ ਜਾਂ ਉਸ ਤੋਂ ਬਾਅਦ ਦੀਆਂ, ਇਹ ਸਾਨੂੰ ਕਲੈਰੀਫਾਈ ਨਹੀਂ ਹੈਗੀ। ਦੇਖਣ ਵਾਲੀ ਗੱਲ ਹੈ
ਪਰ ਕਿਤੇ ਨਾ ਕਿਤੇ ਇੱਕ ਚੀਜ਼ ਦੇਖੋ ਭਾਜੀ, ਸ਼ਰਾਬ ਮਹਿੰਗੀ ਵੀ ਹੋ ਗਈ ਹੈ।
ਭਾਈ, ਸ਼ਰਾਬ ਮਹਿੰਗੀ ਦੀ ਗੱਲ ਵੱਖਰੀ ਹੈ।
ਉਹ ਕਹਿੰਦੇ ਮਹਿੰਗੀ ਵੀ ਲਈ ਹੈ।
ਸਾਨੂੰ ਡਰ ਇਸ ਚੀਜ਼ ਦਾ ਲੱਗ ਗਿਆ ਕਿ ਜਿਹੜੇ ਬੰਦੇ ਪਹਿਲਾਂ ਮਰੇ ਆ, ਤਾਂ ਦੇਖਿਆ ਤੁਸੀਂ ਨਿਊਜ਼ ਚਲਾਉਂਦੇ ਹੋ ਹਨਾ, ਕਿੰਨੇ ਬੰਦੇ ਮਰ ਗਏ, ਕਿ ਅਸੀਂ ਇਹਦਾ ਸ਼ਿਕਾਰ ਤਾਂ ਨਹੀਂ ਹੋਣ ਲੱਗੇ ਸੀ।
ਭਾਜੀ ਸ਼ਰਾਬ ਬਿਲਕੁਲ ਬਿਲਕੁਲ,
ਸਾਨੂੰ ਡਰ ਇਸ ਚੀਜ਼ ਦਾ, ਜਾਂ ਅਸੀਂ ਵਾਪਸ ਦੇ ਦਿੰਦੇ ਜਾਂ ਕੋਈ ਹੋਰ ਬੰਦਾ ਹੁੰਦਾ, ਠੀਕ ਹੈ ਨਾ, ਹੋਰ ਸ਼ਿਕਾਰ।
ਕੋਈ ਹੋਰ ਹੋ ਜਾਂਦਾ ਸ਼ਿਕਾਰ। ਬਟ ਭਾਜੀ ਮੈਨੂੰ ਦੇਖੋ ਭਾਜੀ, ਮੇਰੇ ਕੋਲ ਇਹਨਾਂ ਨੇ।
ਆਹ ਕਿਸੇ ਹੋਰ ਨੂੰ ਦੇਤੀ ਜਾਂਦੀ ਸ਼ਰਾਬ ਇਹੀ ਹੈ ਨਹੀਂ।